ਸਿਰਫ ਇੱਕ ਦਿਨ ਵਿਸ਼ਵ ਧਰਤੀ ਦਿਹਾੜਾ ਮਨਾ ਕੇ ਮੌਜੂਦਾ ਹਾਲਾਤਾਂ ਨੂੰ ਨਹੀਂ ਬਦਲਿਆ ਜਾ ਸਕਦਾ। ਦੁਨੀਆ ਦੇ ਮੌਜੂਦਾ ਹਾਲਾਤ ਬਹੁਤ ਵਿਗੜ ਗਏ ਹਨ, ਜਿਸ ਨਾਲ ਧਰਤੀ ਦਾ ਤਾਪਮਾਨ ਤੇਜ਼ੀ ਨਾਲ ਵਧ ਰਿਹਾ। ਇਸ ਲਈ ਧਰਤੀ ਨੂੰ ਹਰਿਆ ਭਰਿਆ ਅਤੇ ਸਾਫ਼ ਸੁਥਰਾ ਬਣਾਉਣ ਲਈ ਸਮੂਹਿਕ ਹਬਲੇ ਦੀ ਲੋੜ ਹੈ। ਧਰਤੀ ਨੂੰ ਮਾਂ ਦਾ ਸਤਿਕਾਰ ਦਿੱਤੇ ਬਿਨਾਂ ਮਨੁੱਖ ਦਾ ਭਲਾ ਨਹੀਂ ਹੋ ਸਕਦਾ। ਵਾਤਾਵਰਣ ਪੱਖੋਂ ਜੋ ਹਾਲਾਤ ਬਣਦੇ ਜਾ ਰਹੇ ਹਨ, ਉਹ ਕਿਸੇ ਤੋਂ ਵੀ ਲੁਕੇ ਨਹੀਂ ਹਨ। ਵਿਕਾਸ ਦੀ ਹਨੇਰੀ ਨੇ ਅੱਜ ਧਰਤ ਮਾਂ ਨੂੰ ਬਲਦੀ ਭੱਠੀ ਵਿੱਚ ਝੋਕ ਦਿੱਤਾ ਹੈ, ਜਿਸ ਕਾਰਨ ਅੱਜ ਆਲਮੀ ਤਪਸ਼ ਤੇਜ਼ੀ ਨਾਲ ਵੱਧਦੀ ਜਾ ਰਹੀ ਹੈ, ਜਿਸ ਨੂੰ ਕੇਵਲ ਵੱਧ ਤੋਂ ਵੱਧ ਬੂਟੇ ਲਗਾ ਕੇ ਹੀ ਰੋਕਿਆ ਜਾ ਸਕਦਾ ਹੈ। ਕਪੂਰਥਲਾ ਤੋਂ ਸਾਡੇ ਪੱਤਰਕਾਰ ਨਿਰਮਲ ਸਿੰਘ ਦੀ ਰਿਪੋਰਟ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਬਹੁਤ ਵੱਡੀਆਂ ਬਖਸ਼ਿਸ਼ਾਂ, ਰਹਿਮਤਾਂ ਜਿੱਥੇ ਬਾਣੀ ਦੇ ਰੂਪ ਵਿੱਚ ਦਿੱਤੀਆਂ, ਤੇ ਜੋ ਸੁਨੇਹਾ ਪਾਤਸ਼ਾਹ ਨੇ ਦਿੱਤਾ ਕਿ ਸਾਡਾ ਕੁਦਰਤ ਦੇ ਨਾਲ ਰਿਸ਼ਤਾ ਕੀ ਹੈ, ਪੌਣ ਨੂੰ ਗੁਰੂ, ਪਾਣੀ ਨੂੰ ਪਿਤਾ, ਧਰਤੀ ਨੂੰ ਮਾਂ ਦੇ ਸਮਾਨ ਅਦਬ ਸਤਿਕਾਰ ਬਾਣੀ ਦੇ ਵਿੱਚ ਦਿੱਤਾ। ਸੋ ਅੱਜ ਧਰਤ ਦਿਵਸ ਆ, ਧਰਤੀ ਮਾਂ ਦਾ ਦਿਹਾੜਾ ਹੈ, ਜਿਸ ਧਰਤੀ ਦੇ ਉੱਤੇ ਸਦੀਆਂ ਤੋਂ, ਹਜ਼ਾਰਾਂ ਸਾਲਾਂ ਤੋਂ ਜੋ ਵੀ ਇਸ ਤੇ ਰਹਿ ਰਿਹਾ, ਉਹ ਧਰਤੀ ਮਾਂ ਦੀ ਗੋਦ ਦੇ ਵਿੱਚ ਰਹਿ ਰਿਹਾ। ਚਾਹੇ ਮਨੁੱਖ ਹੋਵੇ, ਚਾਹੇ ਪਸ਼ੂ ਹੋਣ, ਚਾਹੇ ਪੰਛੀ ਹੋਣ, ਚਾਹੇ ਜਲਚਰ ਜੀਵ ਹੋਣ, ਸਭ ਦੀ ਰੋਜੀ ਰੋਟੀ ਜਿਹੜੀ ਹੈ ਉਹ ਧਰਤੀ ਮਾਂ ਤੋਂ ਪ੍ਰਾਪਤ ਹੁੰਦੀ ਹੈ। ਕਿਸੇ ਨਾ ਕਿਸੇ ਰੂਪ ਦੇ ਵਿੱਚ ਧਰਤੀ ਦੇ ਨਾਲ ਹਰ ਤਰ੍ਹਾਂ ਦੇ ਨਾਲ ਜੁੜਿਆ ਹੋਇਆ। ਸੋ ਅੱਜ ਦੁਨੀਆ ਭਰ ਦੇ ਵਿੱਚ ਧਰਤੀ ਦਿਵਸ ਮਨਾਇਆ ਜਾ ਰਿਹਾ ਤੇ ਧਰਤੀ ਦਾ ਸਤਿਕਾਰ ਮਾਂ ਵਰਗਾ ਹੋਣਾ ਚਾਹੀਦਾ। ਸਾਡੇ ਵੇਦਾਂ, ਗ੍ਰੰਥਾਂ, ਸ਼ਾਸਤਰਾਂ ਦੇ ਵਿੱਚ ਵੀ ਧਰਤੀ ਨੂੰ ਪੂਜਾ ਕੀਤੀ ਜਾਂਦੀ ਹੈ, ਧਰਤੀ ਦਾ ਮਾਣ ਸਨਮਾਨ ਕੀਤਾ ਜਾਂਦਾ, ਮਾਂ ਦੇ ਸਮਾਨ ਕੀਤਾ ਜਾਂਦਾ। ਸੋ ਇਸ ਵਾਸਤੇ ਅੱਜ ਬਹੁਤ ਵੱਡੀ ਲੋੜ ਆ, ਕਿਉਂਕਿ ਲੱਖਾਂ ਸਾਲਾਂ ਤੋਂ ਇਹ ਧਰਤੀ ਇਸੇ ਤਰ੍ਹਾਂ ਹੀ ਸਭ ਤੇ ਰਹਿਣ ਵਾਲੇ ਨੂੰ ਉਪਜੀਵਕਾ ਦੇ ਰਹੀ ਹੈ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਇਸੇ ਧਰਤੀ ਤੋਂ ਹੀ ਉਪਜੀਵਕਾ ਮਿਲਣੀ ਹੈ, ਇਸੇ ਤੇ ਖਾਣ ਪੀਣ ਨੂੰ ਸਭ ਕੁਝ ਮਿਲਣਾ। ਸੋ ਇਹਦੀ ਸੰਭਾਲ ਬਹੁਤ ਜ਼ਰੂਰੀ ਹੈ। ਅਸੀਂ ਥੋੜੇ ਸਮੇਂ ਤੋਂ ਆਪਣੀ ਧਰਤੀ ਮਾਂ ਨੂੰ ਕੈਮੀਕਲਾਂ ਦੇ ਨਾਲ ਸਿੰਜੀ ਜਾ ਰਹੇ ਹਾਂ, ਇਹੋ ਜਿਹੀਆਂ ਦਵਾਈਆਂ, ਇਹੋ ਜਿਹੀਆਂ ਜ਼ਹਿਰਾਂ ਪਾਈ ਜਾ ਰਹੇ ਹਾਂ, ਜਿਹੜੀਆਂ ਜ਼ਹਿਰਾਂ ਉਹ ਸਾਡੇ ਉਪਜ ਰਾਹੀਂ ਸਾਡੇ ਸਰੀਰ ਦਾ ਹਿੱਸਾ ਬਣ ਰਹੀਆਂ ਤੇ ਅੱਗੇ ਸਰੀਰ ਨੂੰ ਬਿਮਾਰੀਆਂ ਦੇ ਰਹੀਆਂ। ਸੋ ਅਸੀਂ ਧਰਤੀ ਮਾਂ ਨੂੰ ਪ੍ਰਦੂਸ਼ਣ ਮੁਕਤ ਕਰੀਏ, ਜ਼ਹਿਰ ਮੁਕਤ ਕਰੀਏ, ਕੁਦਰਤੀ ਖੇਤੀ ਵੱਲ ਨੂੰ ਵਧੀਏ। ਜੋ ਜ਼ਹਿਰਾਂ ਪਾਉਂਦੇ ਆ, ਕਹਿੰਦੇ, ਬਾਣੀ ਕਹਿੰਦੀ, "ਜਿਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ।" ਜੋ ਅਸੀਂ ਖੇਤਾਂ 'ਚ ਪਾਉਂਦੇ ਆ, ਉਹ ਸਾਡੇ ਸਰੀਰਾਂ ਦੇ ਵਿੱਚ ਆਉਂਦਾ। ਸੋ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਉਹਨਾਂ ਦੇ ਬਚਨਾਂ ਤੇ ਚੱਲ ਕੇ ਅੱਜ ਸਾਰੀ ਦੁਨੀਆ ਨੂੰ, ਵਿਸ਼ਵ ਨੂੰ ਬਾਬੇ ਨਾਨਕ ਦਾ ਸੁਨੇਹਾ ਘਰ ਘਰ ਪਹੁੰਚਾਈਏ ਕਿ ਧਰਤੀ ਸਾਡੇ ਵਾਸਤੇ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਕਿੰਨਾ ਜ਼ਰੂਰੀ ਹੈ। ਸੋ ਧਰਤੀ ਮਾਂ ਨੂੰ ਬਚਾਉਣ ਵਾਸਤੇ ਬਾਣੀ ਕਹਿੰਦੇ, "ਜਿੱਥੇ ਜਾਏ ਬਹੀਏ ਭਲਾ ਕਹੀਏ", ਅਸੀਂ ਉੱਥੇ ਯਤਨ ਕਰੀਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਧਰਤੀ ਮਾਂ ਸਾਰਿਆਂ ਨੂੰ ਸੁੱਖ, ਸਕੂਨ, ਸ਼ਾਂਤੀ ਤੇ ਸਾਰਿਆਂ ਦੇ ਪੇਟ ਘਰ ਭਰਨ ਦੇ ਸਮਰੱਥ ਤੇ ਸਾਰੀ ਦੁਨੀਆ ਵਿੱਚ ਖੁਸ਼ਹਾਲੀ ਲਿਆ ਸਕੇ, ਉਹਦੇ ਵਾਸਤੇ ਰਲ ਕੇ ਯਤਨ ਕਰੀਏ। ਸਾਰਿਆਂ ਨੂੰ ਧਰਤੀ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।